ਚੜ੍ਹਨਾ ਸ਼ੁਰੂ ਕਰਦੀਆਂ ਵੇਲਾਂ। ਜੇ ਸਾਰੇ ਸਹਾਰੇ ਖਤਮ ਹੋਣ ਦੇ ਬਾਵਜੂਦ ਤੁਹਾਨੂੰ ਥੰਮਣ ਵਾਸਤੇ ਇੱਕੋ ਹੀ ਸਹਾਰਾ ਬਾਕੀ ਆ, ਜਿਹਨੂੰ ਅਸੀਂ ਪਰਮੇਸ਼ਵਰ ਦੇ ਤੌਰ ਤੇ ਜਾਣਦੇ ਆ, ਕਿੰਨਾ ਚੰਗਾ ਹੋਵੇ ਕਿ ਜੇ ਇਹ ਜ਼ਿੰਦਗੀ ਰੂਪੀ ਵੇਲ ਜਦੋਂ ਡੰਗ ਛੱਡਣੇ ਸ਼ੁਰੂ ਕਰਦੀ ਆ ਤੇ ਇਹ ਪਰਮੇਸ਼ਵਰ ਰੂਪੀ ਸਹਾਰੇ ਨੂੰ ਫੜ ਕੇ ਤਾਂਹ ਚੜ੍ਹਨਾ ਸ਼ੁਰੂ ਕਰੇ, ਨਾ ਜੰਮਦਾ, ਨਾ ਮਰਦਾ, ਨਾ ਛੱਡਦਾ। ਉਹੀ ਸਾਡਾ ਅਸਲ ਸਹਾਰਾ ਆ। ਪਰਮੇਸ਼ਵਰ ਦਾ ਸਹਾਰਾ ਤੱਕਣਾ ਰਿਸ਼ਤੇ ਖਤਮ ਕਰਨਾ ਨਹੀਂ ਆ, ਪਰ ਜਦੋਂ ਤੁਸੀਂ ਪਰਮੇਸ਼ਵਰ ਦੇ ਸਹਾਰੇ ਹੁੰਦੇ ਹੋ, ਆਪਣੇ ਆਪ ਨੂੰ ਪਰਮੇਸ਼ਵਰ ਉੱਤੇ ਛੱਡ ਦਿੰਦੇ ਹੋ, ਉਹਦੇ ਹੱਥਾਂ ਵਿੱਚ ਸੌਂਪ ਦਿੰਦੇ ਹੋ, ਫਿਰ ਤੁਹਾਡਾ ਮਨ ਘਬਰਾਉਂਦਾ ਨਹੀਂ। ਫਿਰ ਮਾਤਾ ਪਿਤਾ ਜਦੋਂ ਦੁਨੀਆ ਤੋਂ ਵਫਾਤ ਕਰ ਜਾਂਦੇ ਆ, ਫਿਰ ਤੁਹਾਨੂੰ ਇੱਕ ਮਾਂ ਦੇ ਰੂਪ ਵਿੱਚ ਵੀ, ਪਿਤਾ ਦੇ ਰੂਪ ਵਿੱਚ ਵੀ ਪਰਮੇਸ਼ਵਰ ਨਜ਼ਰ ਆਉਂਦਾ ਕਿ ਉਹ ਹੈ, ਉਹ ਮੇਰਾ ਮਾਂ ਵੀ ਆ, ਮੇਰਾ ਪਿਓ ਵੀ ਆ। ਜਦੋਂ ਭੈਣ ਭਰਾ ਤੁਹਾਨੂੰ ਬੋਝ ਸਮਝਣ ਲੱਗ ਜਾਂਦੇ, ਤੁਹਾਨੂੰ ਲੱਗਦਾ ਆ ਕਿ ਮੇਰਾ ਕੋਈ ਨਹੀਂ, ਪਰ ਜੇ ਤੁਸੀਂ ਪਰਮੇਸ਼ਵਰ ਨੂੰ ਆਪਣਾ ਸਹਾਰਾ ਬਣਾਇਆ, ਤੁਹਾਨੂੰ ਲੱਗਦਾ ਇਹ ਮਨੁੱਖ ਆ, ਇਹਨਾਂ ਨੇ ਮੈਨੂੰ ਛੱਡਤਾ, ਪਰ ਜਿਹਦਾ ਪੱਲਾ ਮੈਂ ਫੜਿਆ, ਜਿੰਨੇ ਮੇਰੀ ਬਾਂਹ ਨੂੰ ਫੜਿਆ, ਉਹ ਕਦੀ ਛੱਡਦਾ ਨਹੀਂ। ਤੁਸੀਂ ਕਦੀ ਵੀ ਖੁਦ ਨੂੰ ਬੇਸਹਾਰਾ ਮਹਿਸੂਸ ਨਹੀਂ ਕਰਦੇ। ਫਿਰ ਪਤੀ ਦੁਨੀਆ ਤੋਂ ਚਲੇ ਜਾਵੇ ਜਾਂ ਵੱਖ ਹੋ ਜਾਵੇ, ਔਰਤ ਨੂੰ ਲੱਗਦਾ ਨਹੀਂ ਕਿ ਹੁਣ ਮੈਂ ਕੀ ਕਰੂੰ, ਮੈਨੂੰ ਕੌਣ ਸੰਭਾਲੂ। ਜਾਂ ਪਤਨੀ ਪਤੀ ਨੂੰ ਛੱਡ ਕੇ ਚਲੀ ਜਾਵੇ ਤਾਂ ਪਤੀ ਨੂੰ ਵੀ ਫਿਰ ਲੱਗਦਾ ਨਹੀਂ ਕਿ ਮੈਂ ਇਕੱਲਾ ਆ, ਕਿਉਂਕਿ ਉਹ ਜਾਣਦਾ ਇੱਕ ਹੈ ਜਿਹਨੂੰ ਮੈਂ ਸੁਆਮੀ ਕਹਿ ਸਕਦੀ ਆ, ਕਹਿ ਸਕਦਾ ਆ, ਜਿਹਨੂੰ ਮੈਂ ਮਿੱਤਰ ਬਣਾ ਸਕਦੀ ਆ, ਬਣਾ ਸਕਦਾ ਆ, ਜਿਹੜਾ ਮਾਂ ਨਾਲੋਂ ਵੀ ਵੱਧ ਪਿਆਰ ਕਰਦਾ ਤੇ ਪਿਤਾ ਨਾਲੋਂ ਵੱਧ ਦੇਖਭਾਲ ਕਰਨ ਵਾਲਾ ਆ, ਔਰ ਜਿਹੜਾ ਕੁੱਲ ਕਾਇਨਾਤ ਨੂੰ ਮੁਹੱਈਆ ਕਰਾਉਂਦਾ, ਉਹ ਮੇਰੀਆਂ ਵੀ ਲੋੜਾਂ ਨੂੰ ਤੇ ਰੀਝਾਂ ਨੂੰ ਪੂਰਾ ਕਰਨ ਦੀ ਤਾਕਤ ਰੱਖਦਾ ਆ। ਔਰ ਉਹਦਾ ਸਹਾਰਾ ਤੁਹਾਨੂੰ ਡਿੱਗਣ ਨਹੀਂ ਦਿੰਦਾ, ਉਹਦਾ ਸਹਾਰਾ ਤੁਹਾਨੂੰ ਡੋਲਣ ਨਹੀਂ ਦਿੰਦਾ। ਉਹ ਐਸਾ ਸਹਾਰਾ ਆ ਜਿਹੜਾ ਸਦਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਦਾ ਆ। ਔਰ ਉਹ ਸਹਾਰਾ ਪ੍ਰਾਪਤ ਕਰਨ ਦੇ ਲਈ ਕੀ ਕਰਨਾ ਆ? ਪ੍ਰੇਅਰ ਵਿੱਚ ਮੋਰ ਟਾਈਮ ਸਪੈਂਡ ਕਰਨਾ ਹੈ, ਵੱਧ ਤੋਂ ਵੱਧ ਟਾਈਮ ਪ੍ਰਾਰਥਨਾ ਦੀ ਅਵਸਥਾ ਦੇ ਵਿੱਚ ਰਹਿਣਾ। ਤੁਰੇ ਫਿਰਦੇ ਆ, ਵਿਅਰਥ ਦੀਆਂ ਗੱਲਾਂ ਵਿੱਚ ਮਨ ਲਾਉਣ ਦੀ ਥਾਂ ਤੇ ਪਰਮੇਸ਼ਵਰ ਦੀਆਂ ਗੱਲਾਂ ਨੂੰ ਸੋਚੋ, ਉਹਦੀ ਹਜ਼ੂਰੀ ਨੂੰ ਅਨੁਭਵ ਕਰਨ ਦੀ ਕੋਸ਼ਿਸ਼ ਕਰੋ, ਉਹਦੇ ਪ੍ਰੇਮ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਹਵਾਵਾਂ ਦੇ ਵਿੱਚੋਂ ਵੀ ਉਹਦੀ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਇਸ ਸਮੁੱਚੇ ਬ੍ਰਹਿਮੰਡ ਦੇ ਰਾਹੀਂ ਪਰਮੇਸ਼ਵਰ ਤੁਹਾਡੇ ਨਾਲ ਗੱਲ ਕਰਦੇ ਆ। ਔਰ ਇੱਕ ਵਾਰੀ ਤੁਹਾਡੀ ਆਦਤ ਬਣ ਗਈ, ਤੁਸੀਂ ਦੇਖਿਓ ਫੇਰ ਮੁੜ ਕੇ ਕਦੀ ਵੀ ਛੁੱਟਣੀ ਨਹੀਂ। ਔਰ ਅੱਜ ਇੱਕ ਹੋਰ ਭੁਲੇਖਾ ਜਿਹੜਾ ਆ ਉਹ ਆਪਾਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਦੂਰ ਕਰਾਂਗੇ। ਆਜੋ ਆਪਾਂ ਦੇਖੀਏ ਮੱਤੀ ਦੀ ਕਿਤਾਬ ਉਹਦਾ 7 ਨੰਬਰ ਅਧਿਆਏ ਤੇ ਉਹਦੀ 7 ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ 11 ਤੱਕ। ਲਿਖਿਆ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਹਰੇਕ ਮੰਗਣ ਵਾਲਾ ਪਾ ਲੈਂਦਾ ਹੈ ਅਤੇ ਢੂੰਡਣ ਵਾਲੇ ਨੂੰ ਲੱਭਦਾ ਹੈ ਅਤੇ ਖੜਕਾਉਣ ਵਾਲੇ ਲਈ ਖੋਲ੍ਹਿਆ ਜਾਵੇਗਾ। ਜਾਂ ਤੁਹਾਡੇ ਵਿੱਚੋਂ ਕਿਹੜਾ ਮਨੁੱਖ ਹੈ ਕਿ ਜੇ ਉਸ ਦਾ ਪੁੱਤਰ ਉਸ ਤੋਂ ਰੋਟੀ ਮੰਗੇ ਤਾਂ ਤੁਹਾਨੂੰ ਪੱਥਰ ਦੇਵੇ, ਅਤੇ ਜੇ ਮੱਛੀ ਮੰਗੇ ਤਾਂ ਉਹਨੂੰ ਸੱਪ ਦੇਵੇ? ਸੋ ਜੇ ਤੁਸੀਂ ਬੁਰੇ ਹੋ ਕੇ ਆਪਣਿਆਂ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ, ਤਾਂ ਕਿੰਨਾ ਵਧੀਕ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ। ਆਮੀਨ, ਆਮੀਨ। ਇੱਥੇ ਜੇ ਤੁਸੀਂ ਇਸ ਵਚਨ ਨੂੰ ਗਹਿਰਾਈ ਦੇ ਨਾਲ ਸੁਣ ਲਿਆ ਤੇ ਗੰਭੀਰਤਾਈ ਦੇ ਨਾਲ ਤੁਸੀਂ ਇਹਨੂੰ ਸਮਝਿਆ, ਤਾਂ ਤੁਸੀਂ ਇਸ ਵਚਨ ਦੇ ਵਿੱਚੋਂ ਇੱਕ ਬਹੁਤ ਹੀ ਵੱਡੀ ਚੀਜ਼ ਨੂੰ ਸਿੱਖ ਸਕਦੇ ਹੋ। ਉਹ ਕਿਹੜੀ ਚੀਜ਼ ਆ? ਕਹਿੰਦਾ ਜੇ ਤੁਸੀਂ ਬੁਰੇ ਹੋ ਕੇ ਆਪਣੇ ਨਿਆਣਿਆਂ ਨੂੰ, ਆਪਣੇ ਬੱਚਿਆਂ ਨੂੰ ਰੋਟੀ ਮੰਗਣ ਤੇ ਪੱਥਰ ਨਹੀਂ ਦਿੰਦੇ, ਮੱਛੀ ਮੰਗਣ ਤੇ ਸੱਪ ਨਹੀਂ ਦਿੰਦੇ, ਤਾਂ ਮੈਂ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਕਿਵੇਂ ਬੁਰੀਆਂ ਵਸਤਾਂ ਦੇ ਸਕਦਾ? ਕਹਿੰਦਾ ਕਿੰਨੀਆਂ ਚੰਗੀਆਂ ਵਸਤਾਂ ਦਊਂਗਾ। ਹੁਣ ਭੁਲੇਖਾ ਕੀ ਆ? ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਏਦਾਂ ਗੁੰਮਰਾਹ ਕੀਤਾ ਗਿਆ ਆ ਜਦੋਂ ਤੁਸੀਂ ਪਰਮੇਸ਼ਵਰ ਤੋਂ ਦਾਨ ਮੰਗਦੇ ਆ ਪਵਿੱਤਰ ਆਤਮਾ ਦਾ, ਤਾਂ ਕਈ ਵਾਰੀ ਦੁਸ਼ਟ ਆਤਮਾ ਦਾ ਦਾਨ ਮਿਲ ਜਾਂਦਾ ਆ। ਕਦੀ ਇਹ ਵਾਲੀ ਗੱਲ ਸੁਣੀ ਕਿਸੇ ਨਾਲ? ਹੱਥ ਖੜੇ ਕਰਕੇ ਦੱਸ ਸਕਦੇ ਤੁਸੀਂ ਬਿਨਾਂ ਝਿਜਕਦੇ? ਹਾਂ, ਕਈਆਂ ਨੇ, ਹਨਾ? ਓਕੇ, ਸੋ ਉਹ ਤੁਹਾਨੂੰ ਕਹਿੰਦੇ ਜੋ ਤੂੰ ਬੋਲ ਰਿਹਾ ਆ, ਮੰਨ ਲਓ ਕਿ ਤੁਸੀਂ ਵਰਤ ਰੱਖ ਕੇ ਪ੍ਰਾਰਥਨਾ ਕਰ ਰਹੇ ਸੀ ਜੀ ਮੈਨੂੰ ਅਨਿਆ ਭਾਸ਼ਾ ਦਾ ਵਰਦਾਨ ਮਿਲ ਜਵੇ, ਮੈਂ ਚੰਗਾ ਹੋ ਜਾਵਾਂ, ਜਾਂ ਕੁਛ ਵੀ ਚੰਗੀ ਚੀਜ਼ ਤੁਸੀਂ ਪਰਮੇਸ਼ਵਰ ਤੋਂ ਮੰਗ ਰਹੇ ਹੋ। ਵਰਤ ਰੱਖ ਕੇ ਤੁਸੀਂ ਕਿਹਦੇ ਅੱਗੇ ਬੈਠੇ ਹੋ? ਪਰਮੇਸ਼ਵਰ ਦੇ ਅੱਗੇ ਕਿ ਦੁਸ਼ਟ ਆਤਮਾ ਦੇ ਅੱਗੇ? ਪਰਮੇਸ਼ਵਰ ਦੇ ਅੱਗੇ। ਤਾਂ ਤੁਹਾਨੂੰ ਦਾਨ ਦੀ ਪ੍ਰਾਪਤੀ ਹੋਈ, ਤੁਸੀਂ ਆਪਣੇ ਸੀਨੀਅਰ ਨਾਲ ਗੱਲ ਕੀਤੀ ਕਿ ਮੈਨੂੰ ਤਾਂ ਦਾਨ ਮਿਲ ਗਿਆ, ਵਰਦਾਨ ਮਿਲ ਗਿਆ, ਮੈਂ ਵਰਤ ਰੱਖ ਕੇ ਪ੍ਰਾਰਥਨਾ ਕੀਤੀ ਔਰ ਮੈਨੂੰ ਮਿਲ ਗਿਆ। ਹੁਣ ਉਹ ਤੁਹਾਨੂੰ ਕੀ ਕਹਿੰਦਾ ਆ? ਕੁਛ ਲੋਕੀ, ਇਹ ਤਾਂ ਦੁਸ਼ਟ ਆਤਮਾ ਦੇ ਵੱਲੋਂ ਆ, ਪਰਮੇਸ਼ਵਰ ਦੇ ਵੱਲੋਂ ਨਹੀਂ ਆ। ਅਸੀਂ ਵਚਨ ਵਿੱਚ ਕੀ ਪੜ੍ਹਿਆ ਆ? ਮੰਗੋ ਤੇ ਤੁਹਾਨੂੰ, ਤੇ ਜੇ ਤੁਸੀਂ ਬੁਰੇ ਹੋ ਕੇ ਆਪਣੇ ਨਿਆਣਿਆਂ ਨੂੰ ਰੋਟੀ ਮੰਗਣ ਤੇ ਪੱਥਰ ਨਹੀਂ ਦਿੰਦੇ, ਮੱਛੀ ਮੰਗਣ ਤੇ ਸੱਪ ਨਹੀਂ ਦਿੰਦੇ, ਤਾਂ ਪਵਿੱਤਰ ਆਤਮਾ ਮੰਗਣ ਤੇ ਪਰਮੇਸ਼ਵਰ ਤੁਹਾਨੂੰ ਦੁਸ਼ਟ ਆਤਮਾ ਦੇਵੇਗਾ? ਸਮਝ ਲੱਗੀ ਕਲੀਸਿਆ ਤੁਹਾਨੂੰ? ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਹੋਵੋ ਔਰ ਤੁਸੀਂ ਕਹਿ ਰਹੇ ਹੋਵੋ ਕਿ ਹੇ ਪਿਤਾ, ਮੈਂ ਤੁਹਾਡੇ ਕੋਲੋਂ ਪਵਿੱਤਰ ਆਤਮਾ ਦਾ ਵਰਦਾਨ ਮੰਗਦਾ ਆ, ਮੈਨੂੰ ਪਵਿੱਤਰ ਆਤਮਾ ਦਾ ਵਰਦਾਨ ਦਿਓ, ਔਰ ਕੋਈ ਤੁਹਾਨੂੰ ਆਣ ਕੇ ਕਹੇ ਕਿ ਤੈਨੂੰ ਦੁਸ਼ਟ ਆਤਮਾ ਮਿਲ ਗਿਆ ਆ। ਹੋ ਸਕਦਾ ਏਦਾਂ? ਮੇਰੀ ਭਾਸ਼ਾ ਤੇ ਮੇਰੀ ਸਮਝ ਵਿੱਚ ਏਦਾਂ ਹਰਗਿਜ਼ ਨਹੀਂ ਹੋ ਸਕਦਾ। ਮੇਰਾ ਭਰੋਸਾ ਹੈ ਕਿ ਜੇ ਮੈਂ ਆਪਣੇ ਪਰਮੇਸ਼ਵਰ ਦੇ ਅੱਗੇ ਬੈਠ ਗਈ, ਦੁਸ਼ਟ ਆਤਮਾ ਦੀ ਐਸੀ ਤੈਸੀ ਉੱਥੇ ਆ ਵੀ ਨਹੀਂ ਸਕਦਾ। ਚੀਜ਼ਾਂ ਦੇਣੀਆਂ ਤਾਂ ਗੱਲ ਹੀ ਵੱਖਰੀ। ਫਿਰ ਮੇਰਾ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਣ ਦਾ ਫਾਇਦਾ ਹੀ ਕੀ ਜੇ ਉੱਥੇ ਵੀ ਦੁਸ਼ਟ ਆਤਮਾ ਆ ਗਿਆ? ਇੱਕ ਉਹੀ ਤਾਂ ਜਗ੍ਹਾ ਆ, ਉਹੀ ਤਾਂ ਸਮਾਂ ਆ, ਉਹੀ ਤਾਂ ਅਵਸਥਾ ਆ ਕਿ ਜਿੱਥੇ ਦੁਸ਼ਟ ਆਤਮਾ, ਭੂਤ, ਪ੍ਰੇਤ, ਚੜੇਲਾਂ ਨਹੀਂ ਟਿਕ ਸਕਦੇ। ਤੇ ਜੇ ਉਹਦੀ ਹਜ਼ੂਰੀ ਵਿੱਚ ਆਣ ਕੇ ਵੀ ਉਹਨਾਂ ਨੇ ਮੇਰੇ ਨਾਲ ਬੁਰੀਆਂ ਚੀਜ਼ਾਂ ਕਰਨੀਆਂ ਆ, ਫੇਰ ਤਾਂ ਮੈਨੂੰ ਕੁਝ ਹੋਰ ਲੱਭਣਾ ਪਊਗਾ।
Once you enter in the heavenly place, ਇੱਕ ਵਾਰੀ ਤੁਸੀਂ ਸਵਰਗੀ ਥਾਂ ਦੇ ਅੰਦਰ ਆ ਗਏ, ਸਵਰਗੀ ਥਾਂ means the presence of God, ਪਰਮੇਸ਼ਵਰ ਦੀ ਪਾਕ ਹਜ਼ੂਰੀ, ਤਾਂ ਪੱਕੀ ਗੱਲ ਮੰਨ ਲਓ, ਦੁਸ਼ਟ ਆਤਮਾ ਤੁਹਾਨੂੰ ਛੂਹਣਾ ਤੇ ਕੀ, ਵੇਖ ਵੀ ਨਹੀਂ ਸਕਦਾ, ਕਿਉਂਕਿ ਪਰਮੇਸ਼ਵਰ ਦਾ ਜਲਾਲ ਇੰਨਾ ਆ ਕਿ ਦੁਸ਼ਟ ਦੀਆਂ ਅੱਖਾਂ ਵੀ ਅੰਨ੍ਹੀਆਂ ਹੋ ਜਾਣਗੀਆਂ ਜੇ ਉਹ ਤੁਹਾਨੂੰ ਦੇਖਣ ਦੀ ਕੋਸ਼ਿਸ਼ ਕਰੇਗਾ। ਕਿਉਂ ਬਹੁਤ ਸਾਰੇ ਲੋਕ ਨਜਾਤ ਨਹੀਂ ਪਾ ਰਹੇ? ਕਿਉਂ ਬਹੁਤ ਸਾਰੇ ਲੋਕ ਅਜੇ ਤੱਕ ਆਜ਼ਾਦ ਨਹੀਂ ਹੋ ਰਹੇ? ਅਸਲ ਵਿੱਚ ਉਹ ਹੈਵਨਲੀ ਪ੍ਰੈਜ਼ੈਂਸ ਦੇ ਅੰਦਰ ਐਂਟਰ ਹੀ ਨਹੀਂ ਹੁੰਦੇ। ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਹਜ਼ੂਰੀ ਦੇ ਅੰਦਰ ਉਹਨਾਂ ਤੋਂ ਆ ਹੀ ਨਹੀਂ ਹੋ ਰਿਹਾ। ਉਹ ਇੱਥੇ ਬੈਠੇ ਵੀ ਘਰੇ ਚਿੜੀਆਂ ਕਾਂ ਉਡਾ ਰਹੇ ਆ। ਉਹ ਪ੍ਰਾਰਥਨਾ ਦੇ ਵਿੱਚ ਬੈਠੇ ਹੋਏ ਵੀ ਦੇਖ ਰਹੇ ਕੰਮ ਵਾਲੇ ਨੂੰ ਵੀ ਪੋਚਾ ਸਹੀ ਲਾਇਆ, ਝਾੜੂ ਸਹੀ ਲਾਇਆ ਕਿ ਨਹੀਂ। ਦੇਖਣਾ ਤੇ ਸੀ ਉਹਦੀ ਕਿਰਪਾ ਨੂੰ, ਦੇਖਣਾ ਤੇ ਸੀ ਉਹਦੇ ਅਨੁਗ੍ਰਹਿ ਨੂੰ, ਉਹਦੇ ਜਲਾਲ ਨੂੰ ਮਹਿਸੂਸ ਤੇ ਕਰਨਾ ਸੀ ਉਹਦੀ ਹਜ਼ੂਰੀ ਨੂੰ। ਪਰ ਬੈਠੇ ਹੋ ਪ੍ਰਾਰਥਨਾ ਦੇ ਵਿੱਚ ਤਾਂ ਦੇਖ ਰਹੇ ਹੋ ਘੱਟਾ ਕਿੱਥੇ ਕਿੱਥੇ ਰਹਿ ਗਿਆ ਆ, ਦੇਖ ਰਹੇ ਹੋ ਬੂਹਾ ਕਿੰਨੇ ਖੋਲਿਆ ਆ, ਦੇਖ ਰਹੇ ਹੋ ਹੋ ਕੀ ਰਿਹਾ ਆ, ਗੱਲਾਂ ਕੀ ਚੱਲ ਰਹੀਆਂ ਆ। ਅਗਰ ਉੱਚੀ ਬੋਲ ਕੇ ਪ੍ਰਾਰਥਨਾ ਕਰ ਰਹੇ ਸੀ, ਅਚਾਨਕ ਕਿਸੇ ਦੀਆਂ ਗੱਲਾਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਆਪਣੀ ਆਵਾਜ਼ ਨੂੰ ਹੌਲਾ ਕਰ ਲਿਆ। ਕਿਉਂ? ਤਾਂ ਜੋ ਸੁਣ ਸਕੋ ਕਿ ਉਹ ਗੱਲਾਂ ਕੀ ਕਰ ਰਹੇ ਆ। That's why ਤੁਹਾਨੂੰ ਪ੍ਰਾਰਥਨਾ ਵਿੱਚ ਬੈਠਿਆ ਹੋਇਆ ਦੁਸ਼ਟ ਆਤਮੇ ਨਜ਼ਰ ਆਉਂਦੇ ਆ। ਪ੍ਰਾਰਥਨਾ ਵਿੱਚ ਬੈਠਿਆ ਹੋਇਆ ਦੁਸ਼ਟ ਆਤਮਾ ਨਹੀਂ, ਪਰਮ ਆਤਮਾ ਨਜ਼ਰ ਆਉਣਾ ਚਾਹੀਦਾ ਆ। ਪਵਿੱਤਰ ਆਤਮਾ ਤੁਹਾਨੂੰ ਨਜ਼ਰ ਆਉਣਾ ਚਾਹੀਦਾ ਆ, ਕਿਉਂਕਿ ਤੁਸੀਂ ਉਹਦੇ ਅੱਗੇ ਬੈਠੇ ਹੋ, ਦੁਸ਼ਟ ਆਤਮਾ ਦੇ ਅੱਗੇ ਨਹੀਂ। ਜਿਸ ਦਿਨ ਤੁਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਐਂਟਰ ਕਰੋਗੇ, ਦੁਸ਼ਟ ਆਤਮਾ ਤੁਹਾਡੇ ਨਾਲ ਐਂਟਰ ਨਹੀਂ ਕਰੇਗਾ। ਉਹ ਅਗਰ ਤੁਸੀਂ ਮੰਨਦੇ ਹੋ ਕਿ ਇਸ ਜਗ੍ਹਾ ਤੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ ਔਰ ਤੁਸੀਂ ਇਹ ਮੰਨ ਕੇ ਐਂਟਰ ਕਰੋਗੇ, ਤਾਂ ਯਕੀਨ ਕਰਿਓ ਫਿਰ ਦੁਸ਼ਟ ਆਤਮਾ ਖੋਜੇਵਾਲ ਗੇਟ ਤੋਂ ਪਿੱਛੇ ਹੀ ਰਹਿ ਜਾਏਗਾ, ਨਾਲ ਅੱਗੇ ਨਹੀਂ ਆਏਗਾ।
ਤੁਸੀਂ ਘਰ ਦੇ ਵਿੱਚ ਵੀ ਪ੍ਰਾਰਥਨਾ ਵਿੱਚ ਬੈਠੋਗੇ ਤਾਂ ਯਕੀਨ ਕਰਿਓ ਕਿ ਦੁਸ਼ਟ ਆਤਮਾ ਘਰ ਦੇ ਗੇਟ ਤੋਂ ਬਾਹਰ ਤਾਂ ਰਹਿ ਜਾਏਗਾ, ਘਰ ਦੇ ਅੰਦਰ ਨਹੀਂ ਆਏਗਾ। ਹੈਵਨਲੀ ਪ੍ਰੈਜ਼ੈਂਸ, ਉਹਨੂੰ ਤੁਸੀਂ ਬਿਲਡ ਕਰਨਾ ਆ, ਉਹ ਤੁਹਾਨੂੰ ਬਣਾਉਣੀ ਪੈਣੀ ਆ। ਪ੍ਰੈਜ਼ੈਂਸ ਪਰਮੇਸ਼ਵਰ ਦੀ ਆ, ਬਣਾਉਣੀ ਤੁਹਾਨੂੰ ਪੈਣੀ ਆ। ਐਨਵਾਇਰਮੈਂਟ ਕ੍ਰੀਏਟ ਕਰਨਾ ਪੈਂਦਾ ਆ, ਵਾਤਾਵਰਨ ਬਣਾਉਣਾ ਪੈਂਦਾ ਆ। ਤੁਹਾਡੇ ਲਾਗੇ ਗਾਣਾ ਚੱਲਣ ਡਿਆ ਤੂਤਕ ਤੂਤਕ ਤੂਤੀਆਂ, ਤੇ ਤੁਸੀਂ ਕਿਵੇਂ ਪ੍ਰਾਰਥਨਾ ਕਰ ਸਕੋਗੇ? ਲੱਕ ਟੁਣੂ ਟੁਣੂ ਤੇ ਨਹੀਂ ਹੋ ਪਾਏਗੀ, ਕਿਉਂਕਿ ਐਨਵਾਇਰਮੈਂਟ ਨਹੀਂ ਆ। ਉਸ ਐਨਵਾਇਰਮੈਂਟ ਦੇ ਵਿੱਚ ਜਾਓ ਜਾਂ ਉਹ ਐਨਵਾਇਰਮੈਂਟ ਬਣਾਓ ਜਿੱਥੇ ਤੁਸੀਂ ਬੈਠੋ ਤੁਹਾਨੂੰ ਸਕੂਨ ਆਏ ਔਰ ਤੁਸੀਂ ਜੁੜ ਸਕੋ ਆਪਣੇ ਮਾਸਟਰ ਕ੍ਰੀਏਟਰ ਦੇ ਨਾਲ, ਆਪਣੇ ਸਿਰਜਣਹਾਰ ਪਰਮੇਸ਼ਵਰ ਦੇ ਨਾਲ। ਤੁਸੀਂ ਰਸੋਈ ਵਿੱਚ ਭੋਜਨ ਬਣਾਉਂਦਿਆਂ ਹੋਇਆਂ ਜੁੜ ਸਕਦੇ ਆ, ਗੱਡੀ ਚਲਾਉਂਦਿਆਂ ਹੋਇਆਂ ਜੁੜ ਸਕਦੇ ਆ, ਤੁਸੀਂ ਦਫ਼ਤਰ ਦੇ ਵਿੱਚ ਕੰਮ ਕਰਦਿਆਂ ਵੀ ਉਹਦੇ ਨਾਲ ਕੰਟੈਕਟ ਦੇ ਵਿੱਚ ਰਹਿ ਸਕਦੇ ਆ। ਉਹਦੇ ਲਈ ਤੁਹਾਨੂੰ ਕੋਈ ਖਾਸ ਥਾਂ ਤਿਆਰ ਕਰਨ ਦੀ ਜ਼ਰੂਰਤ ਨਹੀਂ ਆ। ਤੁਹਾਨੂੰ ਤੁਹਾਡੇ ਅੰਦਰਲੇ ਰੌਲੇ ਨੂੰ ਬੰਦ ਕਰਨ ਦੀ ਜ਼ਰੂਰਤ ਆ। ਬਾਹਰ ਗਾਣੇ ਚੱਲਦੇ ਤੁਹਾਨੂੰ ਡਿਸਟਰਬ ਨਹੀਂ ਕਰਨਗੇ ਜੇਕਰ ਤੁਹਾਡੇ ਅੰਦਰ ਨਾ ਚੱਲਦੇ ਹੋਣ। ਬਹੁਤ ਵਾਰੀ ਬਾਹਰ ਤਾਂ ਗਾਣੇ ਚੱਲ ਹੀ ਨਹੀਂ ਰਹੇ ਹੁੰਦੇ, ਫਿਰ ਵੀ ਤੁਹਾਡਾ ਮਨ ਨਹੀਂ ਜੁੜਦਾ। ਇਹਦਾ ਮਤਲਬ ਕੁਝ ਗਾਣੇ ਤੁਹਾਡੇ ਅੰਦਰ ਚੱਲ ਰਹੇ ਆ ਜਿਹੜਾ ਤੁਹਾਡੇ ਅੰਦਰ ਐਨਵਾਇਰਮੈਂਟ ਕ੍ਰੀਏਟ ਨਹੀਂ ਹੋਣ ਦਿੰਦੇ। ਉਹ ਗਾਣੇ ਰੋਣੇ ਧੋਣੇ ਵਾਲੇ ਵੀ ਹੋ ਸਕਦੇ ਆ, ਉਹ ਗਾਣੇ ਬਹੁਤ ਤੁਹਾਨੂੰ ਐਗਰੈਸਿਵ ਕਰਨ ਵਾਲੇ ਹੋ ਸਕਦੇ ਆ, ਉਹ ਗਾਣੇ ਨਫ਼ਰਤ ਵਾਲੇ ਹੋ ਸਕਦੇ, ਉਹ ਗਾਣੇ ਵਿਭਚਾਰ ਵਾਲੇ ਹੋ ਸਕਦੇ ਆ, ਉਹ ਲਾਲਚ ਵਾਲੇ ਹੋ ਸਕਦੇ, ਬਟ there is something ਜਿਹੜਾ ਤੁਹਾਨੂੰ ਡਿਸਟਰਬ ਕਰ ਰਿਹਾ, ਕੁਛ ਤਾਂ ਹੈਗਾ ਆ। ਪਹਿਲਾਂ ਉਹਨਾਂ ਗਾਣਿਆਂ ਨੂੰ ਬੰਦ ਕਰ ਦਿਓ। ਹੁਣ ਜੇ ਉਹ ਗਾਣੇ ਨਾ ਬੰਦ ਹੋਣ, ਫਿਰ ਤੁਹਾਨੂੰ ਕੀ ਕਰਨਾ ਹੋਊਗਾ? ਮੰਨ ਲਓ ਕਿ ਗੁਆਂਢੀ ਦੇ ਘਰ ਦੇ ਵਿੱਚ ਜਾਂ ਆਪਣੇ ਹੀ ਘਰ ਦੇ ਵਿੱਚ, ਗੁਆਂਢੀਆਂ ਤੇ ਕੀ ਜਾਣਾ, ਆਪਣੇ ਹੀ ਘਰ ਵਿੱਚ ਇੱਕ ਪਾਸੇ ਗਲਤ ਗੀਤ ਚੱਲ ਰਹੇ ਆ, ਪਰ ਤੁਸੀਂ ਸ਼ਬਦ ਕੀਰਤਨ ਲਾਉਣਾ ਚਾਹੁੰਦੇ ਹੋ, ਭਜਨ ਕੀਰਤਨ ਸੁਣਨਾ ਚਾਹੁੰਦੇ ਹੋ, ਪਰਮੇਸ਼ਵਰ ਦੀ ਮਹਿਮਾ ਸੁਣਨੀ ਚਾਹੁੰਦੇ ਹੋ, ਤੁਹਾਨੂੰ ਕੀ ਕਰਨਾ ਹੋਊਗਾ?
ਜਾਂ ਤਾਂ ਨੋਇਸ ਕੈਂਸਲ ਕਰਨ ਵਾਲੇ ਹੈੱਡਫੋਨ ਲਾਉਣੇ ਹੋਊਗੇ ਤੇ ਜਾਂ ਫਿਰ ਭਜਨ ਕੀਰਤਨ ਦੀ ਆਵਾਜ਼ ਇੰਨੀ ਕੁ ਉੱਚੀ ਕਰਨੀ ਹੋਊਗੀ ਕਿ ਖਰਾਬ ਗਾਣਿਆਂ ਦੀ ਆਵਾਜ਼ ਤੁਹਾਡੇ ਕੰਨੀ ਨਾ ਪਵੇ। ਸਮਝ ਰਹੇ ਹੋ? ਬਿਲਕੁਲ ਵੀ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਇਹ ਕਹਿ ਰਹੀ ਕਿ ਘਰ ਵਿੱਚ ਲਾਊਡ ਸਪੀਕਰ ਲਗਾ ਲਓ। ਇਹ ਮੈਂ ਤੁਹਾਡੇ ਦਿਲ ਵਿਚਲੇ ਸਪੀਕਰ ਫਿੱਟ ਕਰਨ ਦੀ ਗੱਲ ਕਰ ਰਹੀ ਹਾਂ। ਹੋਰ ਤੁਸੀਂ ਘਰ ਦੇ ਵਿੱਚ ਘਸਮੈਣ ਪਾਇਆ ਹੋਵੇ। ਭਾਵ ਅਗਰ ਤੁਹਾਡੇ ਮਨ ਦੇ ਵਿੱਚ ਨੈਗੇਟਿਵ ਥਾਟਸ ਆ ਰਹੇ ਆ, ਗਲਤ ਵਿਚਾਰ ਚੱਲ ਰਹੇ ਆ, ਉਹ ਨਹੀਂ ਬੰਦ ਹੋ ਰਹੇ, ਤਾਂ ਚੰਗੇ ਵਿਚਾਰਾਂ ਦਾ ਵੋਲਿਊਮ ਲਾਊਡ ਕਰ ਦਿਓ। ਮਨ ਵਿੱਚ ਵਿਚਾਰ ਆਇਆ ਕਿ ਇਹ ਕੰਮ ਸ਼ਾਇਦ ਨਾ ਬਣੇ, ਜ਼ੋਰ ਨਾਲ ਆਪਣੇ ਮਨ ਨੂੰ ਦੱਸਣਾ ਸ਼ੁਰੂ ਕਰੋ, ਪਰਮੇਸ਼ਵਰ ਦੇ ਵਿੱਚ ਸਭ ਕੁਝ ਸੰਭਵ ਆ, ਪ੍ਰਭੂ ਸਭ ਕੁਝ ਕਰ ਸਕਦੇ ਆ, ਇਹ ਹੋ ਸਕਦਾ ਆ, ਇਹ ਹੋਏਗਾ, ਤੂੰ ਦੇਖੀ ਇਹ ਬਿਲਕੁਲ ਏਦਾਂ ਹੋਏਗਾ ਜਿਵੇਂ ਮੈਂ ਪ੍ਰਾਰਥਨਾ ਕਰ ਰਿਹਾ, ਜਿਵੇਂ ਮੇਰੀ ਭਲਾਈ ਆ, ਇਹ ਹੋਣਾ ਹੀ ਹੋਣਾ ਹੈ। ਇੱਕ ਵਾਰੀ ਆਵਾਜ਼ ਆਈ ਸੀ ਸ਼ਾਇਦ ਨਾ ਹੋਵੇ, ਉਹ ਦੱਬੀ ਗਈ ਕਿਉਂਕਿ ਤੁਸੀਂ 7 ਵਾਰੀ 7 ਟਾਈਮ ਲਾਊਡਰ ਤੁਸੀਂ ਉਹ ਆਵਾਜ਼ ਨੂੰ ਕਰ ਦਿੱਤਾ ਜਿਹੜੀ ਚੰਗੀ ਆ। ਇਸ ਲਈ ਅਗਰ ਤੁਹਾਡੇ ਅੰਦਰ ਕੁਝ ਨੈਗੇਟਿਵ ਚੱਲ ਰਿਹਾ ਆ, ਨਹੀਂ ਬੰਦ ਹੋ ਰਿਹਾ, ਤਾਂ ਪੋਜ਼ਿਟਿਵ ਨੂੰ ਲਾਊਡ ਕਰ ਦਿਓ। ਚੰਗੇ ਵਿਚਾਰਾਂ ਦਾ ਸ਼ੋਰ ਹੋਣਾ ਚਾਹੀਦਾ ਆ, ਉਹਨੂੰ ਉੱਚੇ ਕਰ ਦਿਓ। ਕਲੀਸਿਆ, ਤੁਹਾਨੂੰ ਸਮਝ ਆ ਰਹੀ ਆ? ਔਰ ਇਹੀ ਤਾਂ ਪ੍ਰਾਰਥਨਾ ਕਰਨ ਦਾ ਤਰੀਕਾ ਆ। ਪ੍ਰਾਰਥਨਾ ਕੋਈ ਮੰਤਰ ਨਹੀਂ ਆ, ਕੋਈ ਗੀਤ ਨਹੀਂ ਆ, ਕੋਈ ਦੋ ਚਾਰ ਅੱਖਰਾਂ ਦੀ ਖੇਡ ਨਹੀਂ ਆ ਕਿ ਤੁਸੀਂ ਉਹ ਦੋ ਚਾਰ ਅੱਖਰ ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ। ਨਹੀਂ, ਪ੍ਰਾਰਥਨਾ ਤੇ ਆ ਤੁਹਾਡਾ ਤੇ ਪਰਮੇਸ਼ਵਰ ਦਾ ਆਪਸ ਵਿੱਚ ਗੱਲਬਾਤ ਕਰਨਾ। ਕਦੀ ਤੁਸੀਂ ਗੱਲ ਕਰੋ ਤੇ ਕਦੀ ਉਹ ਗੱਲ ਕਰੇ, ਕਦੀ ਤੁਸੀਂ ਉਹਨੂੰ ਸੁਣੋ ਤੇ ਕਦੀ ਉਹ ਤੁਹਾਨੂੰ ਸੁਣੇ। ਕਮਿਊਨੀਕੇਸ਼ਨ ਵਿਦ ਗੋਡ, ਪਰਮੇਸ਼ਵਰ ਦੇ ਨਾਲ ਗੱਲਬਾਤ। ਹਾਲੇਲੂਇਆ, ਹਾਲੇਲੂਇਆ। ਤਾਂ ਅੱਜ ਤੋਂ ਇੱਕ ਪਾਸੇ ਵਾਲਾ ਸਪੀਕਰ ਚਲਾਉਣਾ ਬੰਦ ਕਰ ਦਿਓ ਕਿ ਹੋਲ ਟਾਈਮ ਤੁਸੀਂ ਬੋਲੀ ਜਾ ਰਹੇ ਹੋ, ਬੋਲੀ ਜਾ ਰਹੇ ਹੋ, ਦੋ ਚਾਰ ਅੱਖਰ, ਦੋ ਚਾਰ ਅੱਖਰ, ਦੋ ਚਾਰ ਅੱਖਰ। ਇਹ ਹੁੰਦਾ ਮੰਤਰ ਸਿੱਧ ਕਰਨਾ।
ਪਰ ਇਹ ਪ੍ਰਾਰਥਨਾ ਨਹੀਂ ਕਹਿ ਸਕਦੇ ਤੁਸੀਂ ਇਹਨੂੰ। ਪ੍ਰਾਰਥਨਾ ਕਰਨਾ ਸਿੱਖੋ। ਔਰ ਪ੍ਰਾਰਥਨਾ ਕਰਨਾ ਸਿਖਾਏਗਾ ਕੌਣ? ਖੁਦ ਪਰਮੇਸ਼ਵਰ ਤੁਹਾਨੂੰ ਸਿਖਾਏਗਾ ਕਿ ਤੂੰ ਕਿਵੇਂ ਪ੍ਰਾਰਥਨਾ ਕਰਨੀ ਆ। ਅਰੇ ਉਹ ਕੀ ਕਹਿੰਦਾ? ਮੰਗੋ ਤੇ ਤੁਹਾਨੂੰ, ਖੜਕਾਓ ਤੇ ਤੁਹਾਡੇ ਲਈ, ਢੂੰਡੋਗੇ ਤਾਂ ਤੁਹਾਨੂੰ ਲੱਭ ਪਵੇਗਾ। ਹਾਲੇਲੂਇਆ। ਔਰ ਨਾਲ ਦੀ ਨਾਲ ਉਹਨੇ ਕਿੰਨੀ ਚੰਗੀ ਗੱਲ ਕਹੀ, ਕਹਿੰਦਾ ਜੇ ਤੁਸੀਂ ਬੁਰੀਆਂ ਚੀਜ਼ਾਂ ਨਹੀਂ ਦਿੰਦੇ ਤਾਂ ਮੈਂ ਸਵਰਗੀ ਪਿਤਾ ਕਿੰਨਾ ਵੱਧ ਤੁਹਾਨੂੰ ਚੰਗੀਆਂ ਚੀਜ਼ਾਂ ਦੇਵਾਂਗਾ। ਤੁਸੀਂ ਅੱਜ ਇੱਕ ਗਿਫਟ ਮੰਗੋਗੇ ਤੇ ਉਹ ਸਵਰਗੀ ਪਿਤਾ ਮਲਟੀਪਲਾਈ ਦੇਗਾ ਤੁਹਾਨੂੰ। ਹਾਲੇਲੂਇਆ। ਇੱਕ ਤੋਂ ਵੱਧ ਦੇਗਾ ਤੁਹਾਨੂੰ। ਤੁਸੀਂ ਕਹੋਗੇ ਕਿ ਸਿਰ ਚੰਗਾ ਹੋ ਜਾਏ ਤਾਂ ਤੁਹਾਨੂੰ ਪੈਰਾਂ ਤੱਕ ਹੀ ਚੰਗਾ ਕਰ ਦੇਗਾ। ਹਾਲੇਲੂਇਆ, ਹਾਲੇਲੂਇਆ। ਆਜੋ ਇੱਕ ਆਪਾਂ ਹੋਰ ਪੜਾਂਗੇ ਤੇ then ਆਪਾਂ ਹੀਲਿੰਗ ਦੀ ਪ੍ਰੇਅਰ ਦੇ ਲਈ ਆਪਾਂ ਫਿਰ ਖੜੇ ਹੋ ਜਾਣਾ ਆ। ਲੂਕਾ ਦੀ ਕਿਤਾਬ ਉਹਦਾ 18 ਅਧਿਆਏ ਤੇ ਉਹਦੀ 1 ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ। ਕਹਿੰਦਾ ਉਸਨੇ ਉਹਨਾਂ ਨੂੰ ਇਸ ਮਤਲਬ ਦਾ ਇੱਕ ਦ੍ਰਿਸ਼ਟਾਂਤ ਦਿੱਤਾ ਜੋ ਸਦਾ ਪ੍ਰਾਰਥਨਾ ਵਿੱਚ ਲੱਗਿਆ ਰਹਿਣਾ ਅਤੇ ਸੁਸਤੀ ਨਹੀਂ ਕਰਨੀ ਚਾਹੀਦੀ। ਕੀ ਦ੍ਰਿਸ਼ਟਾਂਤ ਦਿੱਤਾ? ਬੋਲ ਪੋ। ਇੰਨੀ ਵੋਲੀਅਮ ਥੋੜੀ ਤੁਹਾਡੀ। ਬੋਲੋ, ਸਦਾ ਪ੍ਰਾਰਥਨਾ ਵਿੱਚ ਲੱਗਿਆ ਰਹਿਣਾ ਅਤੇ ਸੁਸਤੀ ਨਹੀਂ ਕਰਨੀ ਚਾਹੀਦੀ। ਇਹਦਾ ਮਤਲਬ ਤੁਹਾਨੂੰ ਪਿੱਛੇ ਬੁਲਾਉਣਾ ਪਿਆ ਕਰਨਾ ਹੈ। ਓਕੇ, ਸੋ ਵਚਨ ਵਿੱਚ ਲਿਖਿਆ ਕਿ ਪ੍ਰਭੂ ਨੇ ਇੱਕ ਦ੍ਰਿਸ਼ਟਾਂਤ ਦਿੱਤਾ। ਦ੍ਰਿਸ਼ਟਾਂਤ ਦੇ ਵਿੱਚ ਸੀਗਾ ਕਿ ਸਦਾ ਹੀ ਪ੍ਰਾਰਥਨਾ ਕਰੋ, ਸੁਸਤੀ ਨਹੀਂ ਕਰਨੀ। ਸੁਸਤੀ ਤੋਂ ਭਾਵ ਕਈ ਵਾਰੀ ਆਪਾਂ 2-3 ਦਿਨ ਪ੍ਰਾਰਥਨਾ ਕਰਦੇ ਹਾਂ, ਫਿਰ ਆਪਾਂ 2-3 ਦਿਨ ਰਹਿਣ ਦਿੰਨੇ ਆ। ਕਦੀ ਕਦੀ ਮਹੀਨਾ ਵੀ ਰਹਿਣ ਦਿੰਨੇ ਆ, 1-2 ਦਿਨ ਪ੍ਰਾਰਥਨਾ ਕਰਦੇ ਆ। ਕਦੀ ਕਦੀ ਮਹੀਨਾ ਪ੍ਰਾਰਥਨਾ ਕਰਦੇ ਆ ਤੇ ਫਿਰ ਸਾਲ ਭਰ ਲਈ ਛੱਡ ਦਿੰਨੇ ਆ ਕਿ ਮਹੀਨਾ ਪ੍ਰਾਰਥਨਾ ਕਰਕੇ ਦੇਖ ਲਈ, 40 ਦਿਨ ਪ੍ਰਾਰਥਨਾ ਕਰਕੇ ਦੇਖ ਲਈ, ਇੰਨਾ 7 ਦਿਨ ਪ੍ਰਾਰਥਨਾ ਕਰਕੇ ਦੇਖ ਲਈ, ਹੋਇਆ ਹੋਇਆ ਤੇ ਕੁਛ ਨਹੀਂ, ਛੱਡੋ ਪਰੇ। ਬਹੁਤ ਸਾਰੇ ਲੋਕੀ ਇਦਾਂ ਕਰ ਲੈਂਦੇ ਆ। ਆਓ ਆਪਾਂ ਦੇਖੀਏ, ਕਿਸੇ ਨਗਰ ਵਿੱਚ ਇੱਕ ਹਾਕਮ ਸੀ ਜਿਹਨੂੰ ਨਾ ਪਰਮੇਸ਼ਵਰ ਦਾ ਭੈ ਨਾ ਮਨੁੱਖ ਦੀ ਪਰਵਾਹ ਸੀ। ਔਰ ਉਸੇ ਨਗਰ ਵਿੱਚ ਇੱਕ ਵਿਧਵਾ ਸੀ ਅਤੇ ਉਹ ਉਸ ਦੇ ਕੋਲ ਇਹ ਕਹਿੰਦੀ ਆਉਂਦੀ ਸੀ ਜੋ ਮੇਰੇ ਵੈਰੀ ਤੋਂ ਮੇਰਾ ਬਦਲਾ ਲੈ ਦੇ। ਕਿੰਨਾ ਕੁ ਚਿਰ ਤਾਂ ਉਹਨੇ ਨਾ ਚਾਹਿਆ, ਪਰ ਪਿੱਛੋਂ ਆਪਣੇ ਮਨ ਵਿੱਚ ਕਿਹਾ ਕਿ ਭਾਵੇਂ ਮੈਂ ਨਾ ਪਰਮੇਸ਼ਵਰ ਦਾ ਭੈ ਕਰਦਾ ਆ, ਨਾ ਮਨੁੱਖ ਦੀ ਪਰਵਾਹ ਰੱਖਦਾ ਆ, ਤਾਂ ਵੀ ਇਸ ਲਈ ਜੋ ਇਹ ਵਿਧਵਾ ਮੈਨੂੰ ਜਿੱਚ ਕਰਦੀ ਹੈ, ਮੈਂ ਉਹਦਾ ਬਦਲਾ ਲੈ ਦਿਆਂਗਾ, ਅਜਿਹਾ ਨਾ ਹੋਵੇ ਜੋ ਉਹ ਘੜੀ ਮੁੜੀ ਆਣ ਕੇ ਮੇਰਾ ਸਿਰ ਖਾਵੇ। ਪ੍ਰਭੂ ਨੇ ਆਖਿਆ, ਸੁਣੋ ਕਿ ਇਹ ਬੇਇਨਸਾਫ ਹਾਕਮ ਕੀ ਕਹਿੰਦਾ ਹੈ। ਫੇਰ ਭਲਾ ਪਰਮੇਸ਼ਵਰ ਆਪਣੇ ਚੁਣਿਆ ਹੋਇਆਂ ਦਾ ਬਦਲਾ ਲੈ ਨਾ ਦੇਵੇਗਾ, ਜਿਹੜੇ ਰਾਤ ਦਿਨ ਉਹਦੀ ਦੁਹਾਈ ਦਿੰਦੇ ਹਨ, ਭਾਵੇਂ ਉਹ ਚੋਖਾ ਚਿਰ ਉਹਨਾਂ ਦੀ ਜਰਦਾ ਹੈ। ਹਾਲੇਲੂਇਆ, ਹਾਲੇਲੂਇਆ। ਸਮਝ ਲੱਗੀ ਕਿਉਂ ਕਿਹਾ ਕਿ ਲਗਾਤਾਰ ਪ੍ਰਾਰਥਨਾ ਕਰਦੇ ਰਹੋ, ਸੁਸਤੀ ਨਹੀਂ ਕਰਨੀ? ਇੱਕ ਪਿੰਡ ਵਿੱਚ ਇੱਕ ਹਾਕਮ ਸੀਗਾ, ਇੱਕ ਰਾਜਾ ਸੀ, ਇੱਕ ਸਰਪੰਚ ਸੀ, ਇੱਕ ਮੁਖਤਿਆਰ ਬੰਦਾ ਸੀ, ਜਿਹੜਾ ਰੱਬ ਦਾ ਡਰ ਨਹੀਂ ਮੰਨਦਾ ਸੀ। ਕੋਈ ਬਾਹਲਾ ਧਰਮੀ ਵਿਅਕਤੀ ਨਹੀਂ ਸੀਗਾ ਉਹ, ਨਾ ਕਿਸੇ ਤੋਂ ਡਰਦਾ ਹੀ ਸੀ। ਉਸੇ ਪਿੰਡ ਦੀ ਇੱਕ ਵਿਧਵਾ ਸੀ ਜਿਹਦੇ ਨਾਲ ਕੋਈ ਬੇਨਿਆਈ ਹੋਈ ਸੀ, ਉਹਦੇ ਵੈਰੀ ਉਹਨੂੰ ਸਤਾਉਂਦੇ ਸੀ। ਉਹ ਰੋਜ਼ ਹੀ ਉਸ ਸਖਤ ਦਿਲ ਨਿਡਰ ਹਾਕਮ ਦੇ ਕੋਲੇ ਜਾਂਦੀ ਤੇ ਉਹਨੂੰ ਕਹਿੰਦੀ, ਮੇਰੇ ਵੈਰੀਆਂ ਤੋਂ ਬਦਲਾ ਲੈ ਕੇ ਦੇ, ਮੇਰੇ ਵੈਰੀਆਂ ਤੋਂ ਬਦਲਾ ਲੈ ਕੇ ਦੇ। ਫੇਰ ਜਾਂਦੀ, ਮੇਰੇ ਵੈਰੀਆਂ ਤੋਂ ਬਦਲਾ ਲੈ ਕੇ ਦੇ। ਹੁਣ ਉਹ ਕੀ ਕਹਿੰਦਾ? ਕਹਿੰਦਾ ਐਡਾ ਧਰਮੀ ਤਾਂ ਕੋਈ ਮੈਂ ਹੈ ਨਹੀਂ ਵੀ ਇਹਨੂੰ ਵੈਰੀਆਂ ਤੋਂ ਬਦਲਾ ਲੈ ਕੇ ਦੇਵਾਂ, ਨਾ ਮੈਂ ਰੱਬ ਦੀ ਪਰਵਾਹ ਕਰਦਾ, ਨਾ ਮੈਂ ਡਰਦਾ। ਪਰ ਕਹਿੰਦਾ ਇਹ ਜਿੱਦ ਬਹੁਤ ਕਰਦੀ ਆ, ਇਹ ਨਾ ਹੋਵੇ ਵੀ ਘੜੀ ਮੁੜੀ ਇਹ ਮੇਰਾ ਸਿਰ ਹੀ ਖਾਈ ਜਾਵੇ, ਇਸ ਲਈ ਚੰਗਾ ਆ ਵੀ ਮੈਂ ਇਹਦਾ ਨਿਆਂ ਕਰ ਹੀ ਦਵਾਂ, ਇਹਨੂੰ ਬਦਲਾ ਲੈ ਹੀ ਦਿਆਂ। ਤਾਂ ਪ੍ਰਭੂ ਯਿਸੂ ਨੇ